ਸੋ ਪਿਛਲੇ ਦਿਨੀਂ ਰੱਖੜਾ ਪਰਿਵਾਰ ਵੱਲੋਂ 10 ਕਰੋੜ ਦਾ ਇੱਕ ਐਲਾਨ ਕੀਤਾ ਗਿਆ ਸੀ ਕਿ ਹੜ੍ਹ ਪੀੜਤਾਂ ਲਈ ਮਦਦ ਕਰਾਂਗੇ। ਤੁਸੀਂ ਆਰਥਿਕ ਮਦਦ ਕੀਤੀ ਹੈ, ਕਿਵੇਂ ਜ਼ਿਹਨ ਚ ਆਇਆ ਤੁਹਾਡੇ?
ਦੇਖੋ, ਜਦੋਂ ਬਾਰਡਰ ਏਰੀਏ 'ਚ ਗਏ, ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀ, ਤਬਾਹੀ ਉੱਡ ਗਈ ਸੀ, ਇਹ ਗੱਲ ਕਰੀ ਵੀ ਤਬਾਹੀ ਉੱਡ ਗਈ ਸੀ। ਉੱਥੇ ਜ਼ਿਮੀਂਦਾਰਾਂ ਦਾ, ਗਰੀਬ ਲੋਕਾਂ ਦਾ, ਹਰ ਬੰਦਾ ਨੁਕਸਾਨ, ਡੰਗਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਇਆ ਸੀ। ਫਿਰ ਉੱਥੇ ਗੱਲ ਲਿਖੀ ਕਿ ਜਿਹੜੇ ਗ੍ਰੰਥੀ ਸਿੰਘ ਨੇ, ਮੰਦਰਾਂ ਦੇ ਪੁਜਾਰੀ ਨੇ ਜਾਂ ਮੌਲਵੀ ਨੇ, ਉਹਨਾਂ ਦਾ ਵੀ ਖਾਣ ਪੀਣ ਖੜ੍ਹ ਗਿਆ, ਕਿਉਂਕਿ ਜੇ ਕੋਈ ਜ਼ਿਮੀਂਦਾਰਾਂ ਕੋਲ ਹੋਊਗਾ ਤਾਂ ਹੀ ਉਹ ਗਾਹਾਂ ਮਦਦ ਕਰ ਸਕਦੇ ਨੇ, ਤਾਂ ਹੀ ਆਪਣੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰ ਸਕਦੇ ਨੇ, ਵੀ ਉਹਨਾਂ ਦੀ ਮਦਦ ਕੀਤੀ ਜਾਵੇ।
ਤੁਸੀਂ 10 ਕਰੋੜ ਦੀ ਗੱਲ ਆਖੀ ਸੀ, ਐਲਾਨ ਵੀ ਕੀਤਾ ਸੀ, ਕਿੰਨੀ ਕੁ ਮਦਦ ਕਰਤੀ ਤੇ ਕਿੰਨੀ ਕੁ ਕਰ ਰਹੇ ਹੋ, ਕਿੰਨੀ ਕੁ ਆਉਣ ਵਾਲੇ ਸਮੇਂ 'ਚ?
ਦੇਖੋ, ਇਹਦਾ ਪਹਿਲੇ ਦਿਨ ਸ਼ੁਰੂ ਹੋ ਗਿਆ ਸੀ ਕੰਮ ਤੇ ਇਹ ਮੇਰਾ ਖਿਆਲ ਵੀ 6 ਮਹੀਨੇ ਚੱਲੀ ਜਾਣਾ, 6 ਮਹੀਨੇ ਜੋ ਜੋ ਜਿਵੇਂ ਜਿਵੇਂ ਲੋੜ ਪਊਗੀ ਉਹ ਕਰੀ ਜਾਣਾ ਹੈ।
ਬਿਲਕੁਲ, ਇੱਥੇ ਗ੍ਰੰਥੀ ਵੀ ਪਹੁੰਚੇ ਸੀ, ਪੁਜਾਰੀ ਵੀ ਪਹੁੰਚੇ ਨੇ, ਮੌਲਵੀ ਵੀ ਪਹੁੰਚੇ ਨੇ। ਕੀ ਲੱਗਦਾ ਤੁਹਾਨੂੰ, ਇੱਕ ਆਪਸੀ ਭਾਈਚਾਰਕ ਸਾਂਝ ਵੀ ਇਹਦੇ ਨਾਲ ਮਜ਼ਬੂਤ ਹੁੰਦੀ ਹੈ ਜੀ?
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂ ਸਾਹਿਬਾਨ ਨੇ ਤਾਂ ਕੋਈ ਧਰਮ, ਕੋਈ ਜਾਤ, ਕੋਈ ਪਾਤ ਰੱਖੀ ਨਹੀਂ, ਹਰ ਇੱਕ ਨੂੰ ਬਰਾਬਰ ਰੱਖਿਆ।
कि इनका दिल बहुत बड़ा है पंजाब के लोगों का। और मैं तो यही कहता हूँ कि भाई, जैसे पंजाब के लोग हैं, अगर पूरे हिंदुस्तान में ऐसे ही लोग हो जाएं तो इंशाअल्लाह फिर नफरत ही मिट जाएगी।
ਇੱਥੇ ਕੋਈ ਫਰਕ ਹੀ ਨਹੀਂ ਹੈ ਕਿ ਹਿੰਦੂ ਹੈ ਕਿ ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਕੋਈ ਕਿਸੇ ਦਾ ਕੋਈ ਫਰਕ ਹੀ ਹੈ ਨਹੀਂ, ਸਾਰੇ ਬਰਾਬਰ ਨੇ, ਸਾਰਿਆਂ ਦਾ ਆਪਸ ਵਿੱਚ ਭਾਈਚਾਰਾ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੋ ਪਿਛਲੇ ਦਿਨੀਂ ਰੱਖੜਾ ਪਰਿਵਾਰ ਵੱਲੋਂ 10 ਕਰੋੜ ਦਾ ਇੱਕ ਐਲਾਨ ਕੀਤਾ ਗਿਆ ਸੀ ਕਿ ਹੜ੍ਹ ਪੀੜਤਾਂ ਲਈ ਮਦਦ ਕਰਾਂਗੇ। ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਸਾਡੇ ਨਾਲ ਮੌਜੂਦ ਨੇ, ਜੋ ਲਗਾਤਾਰ ਕਰ ਰਹੇ ਨੇ ਤੇ ਇੱਕ ਵੱਖਰਾ ਉਪਰਾਲਾ ਹੁਣ ਜ਼ਿਲ੍ਹਾ ਪਟਿਆਲਾ 'ਚ ਕਰ ਰਹੇ ਨੇ। ਉਹ ਗ੍ਰੰਥੀ ਸਿੰਘਾਂ ਨੂੰ, ਆਰਥਿਕ ਪੱਖੋਂ ਕਮਜ਼ੋਰ ਨੇ ਜਿਹੜੇ, ਉਹਨਾਂ ਦੀ ਆਰਥਿਕ ਮਦਦ ਕਰ ਰਹੇ ਨੇ। ਸੋ ਸੁਰਜੀਤ ਸਿੰਘ ਰੱਖੜਾ ਨਾਲ ਗੱਲਬਾਤ ਕਰਾਂਗੇ। ਰੱਖੜਾ ਸਾਹਿਬ, ਕਿਵੇਂ ਦਾ ਉਪਰਾਲਾ ਕੀਤਾ, ਅੱਜ ਤੁਸੀਂ ਪਹੁੰਚੇ ਹੋ ਰੱਖੜਾ 'ਚ ਤੇ ਤੁਸੀਂ ਆਰਥਿਕ ਮਦਦ ਕੀਤੀ ਹੈ, ਕਿਵੇਂ ਜ਼ਿਹਨ 'ਚ ਆਇਆ ਤੁਹਾਡੇ?
ਦੇਖੋ, ਜਦੋਂ ਬਾਰਡਰ ਏਰੀਏ 'ਚ ਗਏ, ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀ, ਤਬਾਹੀ ਉੱਡ ਗਈ ਸੀ, ਇਹ ਗੱਲ ਕਰੀ ਵੀ ਤਬਾਹੀ ਉੱਡ ਗਈ ਸੀਗੀ। ਉੱਥੇ ਜ਼ਿਮੀਂਦਾਰਾਂ ਦਾ, ਗਰੀਬ ਲੋਕਾਂ ਦਾ, ਹਰ ਬੰਦਾ ਨੁਕਸਾਨ, ਡੰਗਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਇਆ ਸੀਗਾ। ਤੇ ਉੱਥੇ ਚਲੋ ਸਾਰੀ ਦੁਨੀਆ ਨੇ ਆ ਕੇ ਮਦਦ ਕੀਤੀ ਹੈ, ਅਸੀਂ ਕੋਈ ਬੰਦਾ ਇਹੋ ਜਿਹਾ ਨਹੀਂ ਰਿਹਾ ਜਿਹਨੇ ਨਾ ਮਦਦ ਕੀਤੀ ਹੋਵੇ। ਫਿਰ ਉੱਥੇ ਗੱਲ ਲਿਖੀ ਕਿ ਜਿਹੜੇ ਗ੍ਰੰਥੀ ਸਿੰਘ ਨੇ, ਮੰਦਰਾਂ ਦੇ ਪੁਜਾਰੀ ਨੇ ਜਾਂ ਮੌਲਵੀ ਨੇ, ਉਹਨਾਂ ਦਾ ਵੀ ਖਾਣ ਪੀਣ ਖੜ੍ਹ ਗਿਆ, ਕਿਉਂਕਿ ਜੇ ਕੋਈ ਜ਼ਿਮੀਂਦਾਰਾਂ ਕੋਲ ਹੋਊਗਾ ਤਾਂ ਹੀ ਉਹ ਗਾਹਾਂ ਮਦਦ ਕਰ ਸਕਦੇ ਨੇ, ਤਾਂ ਹੀ ਆਪਣੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰ ਸਕਦੇ ਨੇ, ਵੀ ਉਹਨਾਂ ਦੀ ਮਦਦ ਕੀਤੀ ਜਾਵੇ। ਉੱਥੇ ਅਸੀਂ ਮਦਦ ਕਰਨੀ ਸ਼ੁਰੂ ਕਰਤੀ। ਠੀਕ ਹੈ ਜੀ। ਤੇ ਉੱਥੋਂ ਫਿਰ ਆਈਡੀਆ ਆਇਆ ਵੀ ਇੱਥੇ ਸਾਡੇ ਵੀ ਚਾਈਨਾ ਵਾਇਰਸ ਬਹੁਤ ਪੈ ਗਈ, ਬਹੁਤ ਬੜਾ ਨੁਕਸਾਨ ਕੀਤਾ ਹੈ। ਸੋ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਉਹਨਾਂ ਦੀ ਮਦਦ ਦੇ ਲਈ ਫਿਰ ਅੱਜ ਅਸੀਂ ਇੱਥੇ ਪਹਿਲਾਂ ਸਮਾਣੇ ਇਕੱਠ ਰੱਖਿਆ ਸੀਗਾ, ਅੱਜ ਇਹ ਰੱਖੜੇ ਪਿੰਡ ਦੇ ਵਿੱਚ ਇਕੱਠ ਰੱਖਿਆ। ਇੱਥੇ ਵੀ ਇਹੀ ਗੱਲ ਸੀ ਕਿ ਵੀ ਇਹਨਾਂ ਦੀ ਵੀ ਮਦਦ ਕਰਨੀ ਚਾਹੀਦੀ ਹੈ, ਉਹਦੇ ਤਹਿਤ ਅੱਜ ਮਦਦ ਕੀਤੀ ਹੈ ਜੀ।
ਬਿਲਕੁਲ, ਤੁਸੀਂ 10 ਕਰੋੜ ਦੀ ਗੱਲ ਆਖੀ ਸੀ, ਐਲਾਨ ਵੀ ਕੀਤਾ ਸੀ, ਕਿੰਨੀ ਕੁ ਮਦਦ ਕਰਤੀ ਤੇ ਕਿੰਨੀ ਕੁ ਕਰ ਰਹੇ ਹੋ, ਕਿੰਨੀ ਕੁ ਆਉਣ ਵਾਲੇ ਸਮੇਂ 'ਚ?
ਦੇਖੋ, ਇਹਦਾ ਪਹਿਲੇ ਦਿਨ ਸ਼ੁਰੂ ਹੋ ਗਿਆ ਸੀ ਕੰਮ ਤੇ ਇਹ ਮੇਰਾ ਖਿਆਲ ਵੀ 6 ਮਹੀਨੇ ਚੱਲੀ ਜਾਣਾ। 6 ਮਹੀਨੇ ਜੋ ਜੋ ਜਿਵੇਂ ਜਿਵੇਂ ਲੋੜ ਪਊਗੀ ਉਹ ਕਰੀ ਜਾਣਾ ਹੈ, ਕਿਉਂਕਿ ਇਹ ਤੁਸੀਂ ਪਹਿਲਾਂ ਤਾਂ ਇੰਨਾ ਔਖਾ ਸੀ ਉੱਥੇ ਡਿਸਟਰੀਬਿਊਟ ਕਰਨਾ, ਉੱਥੇ ਲੋਕ ਇੰਨੇ ਵੱਲ ਪਤਾ ਹੀ ਨਹੀਂ ਸੀ ਲੱਗਦਾ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਮੈਂ ਦੇਖਿਆ ਵੀ ਇੱਥੋਂ ਲੋਕ ਬੜੇ ਬੜੇ ਟਰਾਲੀਆਂ ਲੈ ਕੇ ਰਾਸ਼ਨ ਲੈ ਕੇ ਜਾਂਦੇ ਸੀਗੇ, ਪਰ ਉੱਥੇ ਜਾ ਕੇ ਬੰਦਾ ਥੱਕ ਜਾਂਦਾ ਹੈ, 2-3 ਦਿਨ ਜਾਣ ਨੂੰ ਲੱਗੇ, ਗਾਹਾਂ ਕਿਸੇ ਨੂੰ ਪਤਾ ਨਹੀਂ ਕਿੱਥੇ ਲਾਉਣੀ ਹੈ, ਫਿਰ ਬੰਦਾ ਕਹਿੰਦਾ ਮੈਂ ਸਮਾਨ ਸੁੱਟ ਕੇ ਭੱਜਾਂ, ਇਹ ਗੱਲ ਆ ਜਾਂਦੀ ਹੈ। ਸੋ ਇਹ ਬੜਾ ਰਹਿ ਜਿਹੜਾ ਅਸਲ ਤਾਂ ਇਹ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਸਰਕਾਰ ਗਾਈਡ ਕਰੇ, ਕਿਉਂਕਿ ਸਰਕਾਰ ਕੋਲ ਅਮਲਾ ਫੇਲਾ ਬਹੁਤ ਹੁੰਦਾ ਹੈ। ਹਰੇਕ ਪਿੰਡ ਦੇ ਵਿੱਚ ਪਟਵਾਰੀ ਹੈ, ਹਰੇਕ ਪਿੰਡ ਦੇ ਵਿੱਚ ਸੈਕਟਰੀ ਹੈ, ਕਿ ਉਹ ਦੱਸਣ ਕਿ ਫਲਾਣੇ ਪਿੰਡ ਦੇ ਵਿੱਚ ਜਾਓ ਤੁਸੀਂ, ਉੱਥੇ ਫਲਾਣੇ ਘਰ 'ਚ ਦੇਖਿਆ ਉੱਥੇ ਲੋੜ ਹੈ। ਜੇ ਇੰਨੀ ਕੁ ਮਦਦ ਹੋ ਜੇ ਫਿਰ ਮੇਰਾ ਖਿਆਲ ਹੈ ਲੋੜ ਤੋਂ ਵੱਧ ਮਦਦ ਹੋ ਜਾਂਦੀ। ਹੁਣ ਵੇਸਟੇਜ ਵੀ ਬਹੁਤ ਹੋਈ ਹੈ, ਬਹੁਤ ਵੇਸਟੇਜ ਹੋਈ ਹੈ ਜਿਹਦਾ ਕੋਈ ਫਾਇਦਾ ਨਹੀਂ ਹੋਇਆ। ਸੋ ਇੱਥੇ ਆਪਾਂ ਨੂੰ ਇਹ ਗੱਲਾਂ ਵੀ ਕਰਨੀਆਂ ਚਾਹੀਦੀਆਂ।
ਠੀਕ ਹੈ। ਤੇ ਬਾਕੀ ਤੁਸੀਂ ਡੀਜ਼ਲ ਵੀ ਉੱਥੇ ਦਿੱਤਾ, ਸੀਮੈਂਟ ਵੀ ਦਿੱਤਾ, ਹੋਰ ਕੀ ਕੀ ਤੁਸੀਂ ਮੁਹੱਈਆ ਕਰਵਾਇਆ ਉੱਧਰ?
ਕੰਬਲਾਂ ਦੀ ਵੀ ਗੱਲ ਕਰ ਰਹੇ ਹਾਂ ਜੀ, ਕੰਬਲ ਵੀ ਦੇਣੇ ਜੋ ਜੋ ਵੀ ਠੀਕ ਲੱਗਿਆ। ਇਹ ਨਹੀਂ ਹੈ ਕਿ ਮੈਂ ਸਾਰੀ ਮਦਦ ਕਰ ਦਿੰਦਾ, ਸਾਰੀ ਦੁਨੀਆ ਮਦਦ ਕਰ ਰਹੀ ਹੈ ਤੇ ਹਰ ਬੰਦਾ ਮਦਦ ਕਰ ਰਿਹਾ, ਕਿਸੇ ਬੰਦੇ ਨੇ ਕੋਈ ਕਸਰ ਨਹੀਂ ਛੱਡੀ, ਆਪਣੇ ਵੱਲੋਂ ਜਿੰਨਾ ਕੁ ਪਹੁੰਚ ਬਣਦੀ ਹੈ ਉਹ ਕਰਦਾ ਹੈ।
ਬਿਲਕੁਲ, ਇੱਥੇ ਗ੍ਰੰਥੀ ਵੀ ਪਹੁੰਚੇ ਸੀ, ਪੁਜਾਰੀ ਵੀ ਪਹੁੰਚੇ ਨੇ, ਮੌਲਵੀ ਵੀ ਪਹੁੰਚੇ ਨੇ। ਕੀ ਲੱਗਦਾ ਤੁਹਾਨੂੰ ਇੱਕ ਆਪਸੀ ਭਾਈਚਾਰਕ ਸਾਂਝ ਵੀ ਇਹਦੇ ਨਾਲ ਮਜ਼ਬੂਤ ਹੁੰਦੀ ਹੈ ਜੀ?
ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂ ਸਾਹਿਬਾਨ ਨੇ ਤਾਂ ਕੋਈ ਧਰਮ, ਕੋਈ ਜਾਤ, ਕੋਈ ਪਾਤ ਰੱਖੀ ਨਹੀਂ, ਹਰ ਇੱਕ ਨੂੰ ਬਰਾਬਰ ਰੱਖਿਆ। ਸੋ ਅਸੀਂ ਵੀ ਕੋਸ਼ਿਸ਼ ਕੀਤੀ ਹੈ ਜੋ ਗੁਰੂ ਸਾਹਿਬ ਨੇ ਰਸਤਾ ਦੱਸਿਆ ਉਹਦੇ ਚੱਲ ਸਕੀਏ। ਇਹ ਕਿੰਨਾ ਕੁ ਚੱਲ ਸਕਦੇ ਆ ਇਹ ਤਾਂ ਗੁਰੂ ਮਹਾਰਾਜ ਨੂੰ ਪਤਾ ਹੈ, ਪਰ ਸਾਡੀ ਕੋਸ਼ਿਸ਼ ਜ਼ਰੂਰ ਹੈ ਕਿ ਆਪਾਂ ਉਸ ਦੇ ਉੱਤੇ ਪਹਿਰਾ ਦੇ ਸਕੀਏ ਕਿ ਸਾਰਿਆਂ ਨੂੰ ਬਰਾਬਰ ਲੈ ਚੱਲੀਏ, ਆਪਣਾ ਭਾਈਚਾਰਾ ਬਣਿਆ ਰਹੇ। ਪੰਜਾਬ ਦੇ ਵਿੱਚ ਹਮੇਸ਼ਾ ਭਾਈਚਾਰਾ ਬਣਿਆ ਰਿਹਾ ਹੈ, ਇੱਥੇ ਕੋਈ ਫਰਕ ਹੀ ਨਹੀਂ ਹੈ ਕਿ ਹਿੰਦੂ ਹੈ ਕਿ ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਕੋਈ ਕਿਸੇ ਦਾ ਕੋਈ ਫਰਕ ਹੀ ਹੈ ਨਹੀਂ, ਸਾਰੇ ਬਰਾਬਰ ਨੇ, ਸਾਰਿਆਂ ਦਾ ਆਪਸ ਵਿੱਚ ਭਾਈਚਾਰਾ ਹੈ, ਇਕੱਠੇ ਆਪਸ ਵਿੱਚ ਵਰਤਦੇ ਨੇ, ਵਿਆਹਾਂ 'ਤੇ, ਸ਼ਾਦੀਆਂ 'ਤੇ ਸਾਰਾ ਕੁਝ ਇਕੱਠੇ ਕਰਦੇ ਹਾਂ, ਭੋਗਾਂ 'ਤੇ ਇਕੱਠੇ ਹੁੰਦੇ ਹਾਂ। ਸੋ ਪੰਜਾਬ ਦੇ ਵਿੱਚ ਇਹੋ ਜਿਹੀ ਕੋਈ ਜਾਤ ਪਾਤ ਵਾਲੀ ਗੱਲ ਹੈ ਨਹੀਂ।
ਪਿਛਲੇ ਦਿਨ ਸਮਾਣੇ ਵੀ ਤੁਸੀਂ ਮਤਲਬ ਉੱਥੇ ਵੀ ਆਰਥਿਕ ਮਦਦ ਕੀਤੀ ਸੀ, ਕਿੰਨੀ ਕੁ ਗਿਣਤੀ 'ਚ ਸਮਾਣੇ ਕੀਤੀ ਤੇ ਕਿੰਨੀ ਕੁ ਗਿਣਤੀ 'ਚ ਅੱਜ ਜਿਹੜੇ ਇੱਥੇ ਗ੍ਰੰਥੀ ਪਹੁੰਚੇ ਜੀ?
ਦੇਖੋ, ਹਾਲੇ ਉੱਥੇ ਤਾਂ ਮੇਰੇ ਖਿਆਲ ਹੈ ਕੋਈ 100-150 ਬੰਦਾ ਸੀਗਾ ਜੀ, ਤੇ ਇੱਥੇ ਹਾਲੇ ਦੇਖਦੇ ਹਾਂ ਕਿੰਨੇ ਕੁ ਹੋਏ ਨੇ, ਲਿਖੇ ਹੋਏ ਨੇ ਮੁੰਡਿਆਂ ਕੋਲੇ।
ਠੀਕ ਹੈ ਜੀ। ਤੇ ਬਾਕੀ ਇਤਲਾਹ ਕਿਵੇਂ ਦਿੱਤੀ ਜਾਂਦੀ ਹੈ, ਸੁਨੇਹਾ ਕਿਵੇਂ ਦਿੱਤਾ ਜਾਂਦਾ, ਸੰਪਰਕ ਕੀਤਾ ਜਾਂਦਾ ਪਿੰਡਾਂ 'ਚ?
ਹਾਂਜੀ ਹਾਂ, ਜਾ ਕੇ ਪਿੰਡ 'ਚ ਪਤਾ ਹੁੰਦਾ, ਸਾਨੂੰ ਪਤਾ ਹੁੰਦਾ ਫਲਾਣੇ, ਹੁਣ ਸਾਰੇ ਪਿੰਡਾਂ ਨੂੰ ਜਾਣਦੇ ਹਾਂ ਕਿਹੜੇ ਪਿੰਡ 'ਚ ਗੁਰਦੁਆਰਾ ਸਾਹਿਬ ਹੈ, ਕਿਹੜੇ ਪਿੰਡ 'ਚ ਮਸਜਿਦ ਹੈ, ਕਿੱਥੇ ਉਹ ਮੌਲਵੀ ਹੈ, ਹਰ ਸਾਨੂੰ ਤਾਂ ਇਕੱਲੇ ਇਕੱਲੇ ਦਾ ਪਤਾ ਹੁੰਦਾ ਜੀ।
ਠੀਕ ਹੈ ਜੀ।
ਤੇ ਉੱਥੇ ਅਸੀਂ ਸੁਨੇਹੇ ਲਾਉਂਦੇ ਹਾਂ, ਉਹ ਆਉਂਦੇ ਨੇ, ਸਾਰੇ ਬੰਦੇ ਨੇ ਬੜੇ ਖੁਸ਼ੋ ਖੁਸ਼ੀ ਨਾਲ ਆਉਂਦੇ ਨੇ।
ਠੀਕ ਹੈ, ਬਿਲਕੁਲ ਜੀ, ਸੁਰਜੀਤ ਸਿੰਘ ਰੱਖੜਾ ਜੋ ਆਰਥਿਕ ਮਦਦ ਕਰ ਰਹੇ ਨੇ ਲਗਾਤਾਰ, ਪਹਿਲਾਂ ਹੜ੍ਹ ਪੀੜਤਾਂ ਦੀ ਤੇ ਹੁਣ ਜ਼ਿਲ੍ਹਾ ਪਟਿਆਲਾ ਦੇ ਵਿੱਚ ਸਮਾਣਾ ਤੇ ਉਸ ਤੋਂ ਬਾਅਦ ਅੱਜ ਰੱਖੜਾ ਦੇ ਵਿੱਚ ਪੁਜਾਰੀਆਂ ਦੀ, ਗ੍ਰੰਥੀਆਂ ਦੀ ਉਹਨਾਂ ਨੂੰ ਆਰਥਿਕ ਮਦਦ ਕੀਤੀ ਆ।
ਧੰਨਵਾਦ ਬਹੁਤ।
फैसल, मैं यही रखड़े से ही हूँ देखिए, पंजाब का पहले से ही इस चीज़ में बहुत बड़ा नाम है। यहाँ पे भाईचारगी की जो मिसाल है वो पूरे हिंदुस्तान में किसी स्टेट में नहीं है। अब चूँकि जैसा भाईचारा यहाँ देखने में मिलता है, मैं वैसे तो उत्तर प्रदेश से आता हूँ, मैं कई स्टेट में गया हुआ हूँ, लेकिन ऐसा मामला मैंने कहीं नहीं देखा जो यहाँ भाईचारगी आपस में रहन सहन है। कोई किसी तरह का भेदभाव नहीं है, कोई किसी से हसद नहीं रखता, कोई किसी के ख़िलाफ़ नहीं चलता, सब आपस में। आपने भी देखा होगा जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई, ये क्यों हुई आपको पता है? ये इसलिए हुई क्योंकि पंजाब के लोग इसके काबिल हैं। जब ये सबसे ज़्यादा मदद करते हैं, जब इन पर आन पड़ी तो फिर पूरा हिंदुस्तान इनसे पीछे नहीं रहा। वजह यही है कि इनका दिल बहुत बड़ा है पंजाब के लोगों का। और मैं तो यही कहता हूँ कि भाई जैसे पंजाब के लोग हैं, अगर पूरे हिंदुस्तान में ऐसे ही लोग हो जाएं तो इंशाअल्लाह फिर नफ़रत ही मिट जाएगी।
ਸੁਰਜੀਤ ਸਿੰਘ ਰੱਖੜਾ ਨੇ ਆਰਥਿਕ ਮਦਦ ਕੀਤੀ ਆ। ਰਣਧੀਰ ਸਿੰਘ ਰੱਖੜਾ ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ ਜੀ ਉਪਰਾਲਾ ਸੁਰਜੀਤ ਸਿੰਘ ਰੱਖੜਾ ਦਾ, ਜੋ ਮਦਦ ਕਰ ਰਹੇ ਨੇ, ਪਹਿਲਾਂ ਵੀ ਹੜ੍ਹ ਪੀੜਤਾਂ ਦੀ ਕੀਤੀ ਆ ਤੇ ਹੁਣ ਇਹ ਉਪਰਾਲੇ ਨੂੰ ਕਿਵੇਂ ਦੇਖਦੇ?
ਮੈਂ ਸਮਝਦਾ ਜਦੋਂ ਅਸੀਂ ਪਹਿਲਾਂ ਗਏ ਨਾ ਆਪਣੇ ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਜਿੱਥੇ ਫਲੱਡ ਆਇਆ ਏਰੀਏ 'ਚ, ਉੱਥੇ ਲੋਕਾਂ 'ਚ ਜਾ ਕੇ ਦੇਖਿਆ ਵੀ ਜਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ, ਕਿ ਜਿੱਥੇ ਕਿਸਾਨਾਂ ਦਾ ਬਹੁਤ ਮਾੜਾ ਹਾਲ ਸੀ, ਸਮੁੱਚੇ ਮਤਲਬ ਨਗਰਾਂ ਦੇ ਨਗਰ ਤਬਾਹੀ ਉੜੀ ਪਈ ਸੀ। ਅਤੇ ਉੱਥੇ ਮਹਿਸੂਸ ਕੀਤਾ ਵੀ ਜਿਹੜੇ ਗ੍ਰੰਥੀ ਸਿੰਘ ਨੇ, ਪੁਜਾਰੀ ਨੇ, ਮੰਦਰਾਂ ਦੇ ਮੌਲਵੀ ਨੇ, ਉਹਨਾਂ ਨੂੰ ਵੀ ਜਦ ਕੋਈ ਹੋਰ ਤਾਂ ਨੁਕਸਾਨ ਹੁੰਦਾ ਨਹੀਂ, ਪਿੰਡ 'ਚ ਹੁੰਦਾ, ਉੱਥੇ ਅਸੀਂ ਮਦਦ ਕੀਤੀ ਸ਼ੁਰੂ ਕੀਤੀ ਰੱਖੜਾ ਸਾਹਿਬ ਨੂੰ। ਉੱਥੇ 6-6 ਮਹੀਨੇ ਦੀ ਅਸੀਂ ਉੱਥੇ ਮਦਦ ਦੇਣ ਦੀ ਗਿਆਨੀ ਹਰਪ੍ਰੀਤ ਸਿੰਘ ਸਾਡੇ ਪ੍ਰਧਾਨ ਪਾਰਟੀ ਦੇ, ਉਹਨਾਂ ਨੂੰ ਨਾਲ ਲੈ ਕੇ ਦੇ ਕੇ ਆਏ ਪਿੰਡਾਂ ਦੇ ਵਿੱਚ। ਅਤੇ ਉਹ ਫਿਰ ਆਈਡੀਆ ਇੱਥੇ ਵੀ ਆਇਆ ਵੀ ਇੱਥੇ ਵੀ ਆਪਣੇ ਬਿਮਾਰੀ ਬੜੀ ਪੈ ਗਈ ਜੀਰੀ ਨੂੰ, ਭਾਵੇਂ ਹੜ੍ਹ ਨਹੀਂ ਇੱਧਰ ਆਏ, ਆਪਣੇ ਘੱਟ ਆਏ ਨੇ, ਪਰ ਬਿਮਾਰੀ ਬੜੀ ਪੈ ਗਈ, ਵੀ ਇੱਥੇ ਵੀ ਕੀਤਾ ਜਾਵੇ। ਪਹਿਲਾਂ ਸਮਾਣੇ ਕੀਤਾ ਇਕੱਠ, ਉੱਥੇ ਕਾਫੀ ਬੰਦੇ ਆਏ, ਅੱਜ ਰਖੜੇ ਕੀਤਾ। ਹੁਣ ਅੱਗੇ ਵੀ ਜਿੱਥੇ ਜਿੱਥੇ ਡਿਮਾਂਡ ਆਈ ਜਾਏਗੀ ਉੱਥੇ ਕਰਾਂਗੇ, ਤਾਂ ਕਿ ਇਹ ਲੋਕਾਂ ਦੀ ਇਹ ਮਦਦ ਜਿੰਨੀ ਕਰ ਸਕਦੇ ਹਾਂ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ 10 ਕਰੋੜ ਰੁਪਈਆ ਤਿੰਨੇ ਭਰਾਵਾਂ ਨੇ ਅਨਾਉਂਸ ਕੀਤਾ, ਉਹ 'ਚੋਂ ਕੁਝ ਤੇਲ ਦਿੱਤਾ, ਕੋਈ ਲਗਾਤਾਰ ਕਰ ਰਹੇ ਨੇ ਅਤੇ ਹੌਲੀ ਹੌਲੀ ਰੇਤ ਚੱਕਿਆ ਜਾਊਗਾ। ਉੱਥੇ ਡੀਜ਼ਲ ਦੀ ਲੋੜ ਹੈ, ਹੋਰ ਜੋ ਵੀ ਸਮਾਨ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਉਹ ਹੌਲੀ ਭੇਜਦੇ ਹਾਂ। ਉਹਦੀ ਪਾਰਟੀ ਵੱਲੋਂ ਵੀ, ਸਾਡੀ ਪਾਰਟੀ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤੀ ਹੈ, ਉਹਦੇ ਵੱਲੋਂ ਵੀ 6 ਉੱਥੇ ਬੇਸ ਕੈਂਪ ਪਹਿਲਾਂ ਲਾਏ ਹੋਏ ਨੇ ਆਲਰੇਡੀ, ਉਹ ਚੱਲ ਰਹੇ ਨੇ, ਪਰ ਸ਼ੁਰੂ ਤੋਂ ਹੀ ਚੱਲਦੇ ਨੇ। ਉੱਥੇ ਜਾ ਕੇ ਨਾਲ ਰੱਖੜਾ ਸਾਹਿਬ ਮਦਦ ਕਰਦੇ ਨੇ।
ਜੀ, ਅੱਜ ਕਿੰਨੀ ਮਦਦ ਕੀਤੀ ਗਈ ਹੈ? ਜਿਵੇਂ ਇੱਕ ਇੱਕ ਗ੍ਰੰਥੀ ਸਿੰਘ ਨੂੰ ਕੀ ਸਨਮਾਨ ਕੀਤਾ ਗਿਆ?
ਇਹ 5000 ਰੁਪਏ ਉਹ ਤਾਂ ਕੀਤਾ ਹੀ, 5000 ਮਹੀਨੇ ਦਾ ਕਰੀਏ, ਤੇ ਅੱਜ ਪਹਿਲੀ ਕਿਸ਼ਤ ਦਿੱਤੀ ਅੱਜ ਪਹਿਲੇ ਮਹੀਨੇ ਦੀ। ਆਉਣ ਵਾਲੇ ਸਮੇਂ ਵਿੱਚ ਹੌਲੀ ਦੇਈ ਜਾਵਾਂਗੇ ਉਸ ਪਰ ਮੰਥ। ਹਾਂਜੀ।
ਜਿਵੇਂ ਸਮਾਣਾ, ਸਮਾਣੇ ਤੋਂ ਬਾਅਦ ਰੱਖੜਾ ਚੂਜ਼ ਕੀਤਾ ਗਿਆ, ਹੋਰ ਵੀ ਆਉਣ ਵਾਲੇ ਸਮੇਂ 'ਚ?
ਜਿੱਥੇ ਵੀ ਲੋੜ ਸਮਝਣਗੇ। ਹਾਂ, ਇੱਥੇ ਇਕੱਲਾ ਕੋਈ ਰੱਖੜਾ ਪਿੰਡ ਦਾ ਹੈ ਨਹੀਂ ਸੀ, ਆਲੇ ਦੁਆਲੇ ਇਲਾਕੇ ਸਾਡੇ ਜਿਹੜੇ ਪਿੰਡ ਸੀਗੇ ਉਹ ਇਕੱਠੇ ਕਰੇ ਸੀ, ਸਮਾਣੇ ਦੇ ਆਲੇ ਇਕੱਠੇ ਕਰੇ ਸੀ, ਕੋਈ ਜਿੱਥੇ ਹੋਰ ਲੋੜ ਹੋਊਗੀ ਉੱਥੇ ਕਰਾਂਗੇ।
ਬਿਲਕੁਲ ਜੀ। ਸੋ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਵੱਲੋਂ ਜੋ ਉਪਰਾਲਾ ਕੀਤਾ ਗਿਆ, ਉਸ ਦੇ ਤਹਿਤ ਗ੍ਰੰਥੀ ਸਿੰਘ ਨੇ, ਚਾਹੇ ਮੰਦਰਾਂ ਦੇ ਪੁਜਾਰੀ ਨੇ, ਚਾਹੇ ਮੌਲਵੀ ਨੇ, ਸਾਰੇ ਇੱਕ ਆਪਸੀ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਕਿ ਸਭ ਦਾ ਸਨਮਾਨ ਕੀਤਾ ਗਿਆ। ਆਲੇ ਦੁਆਲੇ ਪਿੰਡਾਂ 'ਚ ਜਿੱਥੇ ਵੀ ਕੋਈ ਮਸਜਿਦਾਂ ਨੇ, ਜਿੱਥੇ ਵੀ ਗੁਰਦੁਆਰਾ ਸਾਹਿਬ ਨੇ, ਉੱਥੇ ਸੁਨੇਹੇ ਲਾਏ ਗਏ ਅਤੇ ਉਸ ਤੋਂ ਬਾਅਦ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਗਈ ਆ। ਕੈਮਰਾਮੈਨ ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.